BJP ਦੇ ਗੱਠਜੋੜ ਦੀਆਂ ਚਰਚਾਵਾਂ ਲਗਾਤਾਰ ਜਾਰੀ ਹੈ, ਹੁਣ ਤੱਕ ਕੋਈ ਨਤੀਜਾ ਨਿਕਲ ਕੇ ਨਹੀਂ ਆਇਆ। ਤੁਹਾਡੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਹਾਲਾਤ ਨੇ ਹੁਣ, ਗੱਠਜੋੜ ਹੋਣ ਵਾਲਾ ਹੈ ਜਾਂ ਹਾਲੇ ਸਮਾਂ ਲੱਗੇਗਾ?
ਉਹ ਵੈਸੇ ਤਾਂ ਆਈ ਨਾ ਇੱਕ ਤੇ ਇੱਕ 11 ਹੁੰਦੇ। ਹਿੰਦੁਸਤਾਨ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ 2 ਦਿਨ ਪਹਿਲਾਂ ਕਿਹਾ ਸੀਗਾ ਵੀ ਸਾਡੀ ਗੱਲਬਾਤ ਚੱਲ ਰਹੀ ਹੈ, 2-3 ਦਿਨਾਂ 'ਚ, 2-4 ਦਿਨਾਂ 'ਚ ਇਹਦਾ ਨਤੀਜਾ ਸਾਹਮਣੇ ਜੋ ਵੀ ਹੈ ਹਾਲਾਤ ਸਪਸ਼ਟ ਹੋਣਗੇ।
ਇਤਿਹਾਸ 'ਚ ਪਹਿਲੀ ਵਾਰ ਅਜਿਹਾ ਹੋਇਆ, ਮੁੱਖ ਮੰਤਰੀ ਨੂੰ ਹਿਰਾਸਤ 'ਚ ਲੈ ਲਿਆ ਗਿਆ।
ਇਤਿਹਾਸ ਦੀ ਗੱਲ ਕਰੀ ਜਾਂਦੇ ਵੀ ਪਹਿਲੇ ਮੁੱਖ ਮੰਤਰੀ ਪਕੜੇ ਗਏ ਹੈ। 1 ਫਰਵਰੀ ਦੀ ਗੱਲ ਹੈ। 1 ਫਰਵਰੀ ਨੂੰ ਹੇਮੰਤ ਸੋਰੇਨ ਜਿਹੜੇ ਝਾਰਖੰਡ ਦੇ ਮੁੱਖ ਮੰਤਰੀ, ਉਹ ਵੀ ਪਕੜੇ ਗਏ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਲੱਸੀ ਦਿੱਤੀ ਅੰਨਾ ਹਜ਼ਾਰੇ ਜੀ ਨੂੰ। ਅੰਨਾ ਹਜ਼ਾਰੇ ਦਾ ਨਾਮ ਵੇਚ ਕੇ ਨਹੀਂ ਕੋਈ ਨਹੀਂ ਜਾਣਦਾ ਸੀ ਕੇਜਰੀਵਾਲ ਸਾਹਿਬ ਨੂੰ। ਇੱਥੇ ਤਾਂ ਬਹੁਤ ਸਾਰੀਆਂ ਪਰਤਾਂ ਖੁੱਲਣਗੀਆਂ, ਜਿਵੇਂ ਛਿਲਕਾ ਪਿਆਜ਼ ਦਾ ਖੋਲੀ ਦੇਣਾ, ਅੰਦਰੋਂ ਪਤਾ ਨਹੀਂ ਕੀ ਕੀ ਨਿਕਲਦਾ, ਪਤਾ ਨਹੀਂ ਕੀ ਕੀ ਨਿਕਲਣਾ ਇਸ ਤੋਂ। ਆਪਣੇ ਆਪ ਨੂੰ ਵਾਰਸ ਦੱਸਦੇ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ। ਅੱਜ ਸ਼ਹੀਦੀ ਦਿਹਾੜਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਦਾ, ਰਾਜਗੁਰੂ ਸੁਖਦੇਵ ਦਾ। ਅੱਜ ਤਾਂ ਸ਼ਰਮ ਕਰੋ।
ਜੇਲ੍ਹਾਂ ਦੇ ਵਿੱਚ ਉਹ ਵੀ ਦੱਸ ਰਹੇ ਵੀ ਅਰਵਿੰਦ ਕੇਜਰੀਵਾਲ ਕਹਿੰਦੇ ਵੀ ਜੇਲ੍ਹ ਦੇ ਵਿੱਚੋਂ ਮੈਂ ਸਰਕਾਰ ਚਲਾਊਂਗਾ delhi ਦੇ ਵਿੱਚ।
ਦੇਖੋ, ਤਿਹਾੜ ਜੇਲ੍ਹ 'ਚ ਤਾਂ ਮੇਰੇ ਖਿਆਲ 'ਚ ਚੱਲ ਨਹੀਂ ਸਕਦੀ, ਪਰ ਉਹ ਉਹਨਾਂ ਦਾ ਮੇਰੇ ਖਿਆਲ 'ਚ ਇਸ਼ਾਰਾ ਕਰ ਰਹੇ ਸੀ ਪੰਜਾਬ ਦੀ ਜੇਲ੍ਹਾਂ 'ਚ ਬੈਠ ਕੇ ਚਲਾਉਂਗਾ।
BJP ਵਾਲੇ ਜਿਹੜੇ ਨਵੇਂ ਅੰਗਰੇਜ਼ ਨੇ ਜਿਨ੍ਹਾਂ ਨੇ ਕੇਜਰੀਵਾਲ ਨੂੰ ਹਿਰਾਸਤ 'ਚ ਲਿਆ, ਨਵੇਂ ਅੰਗਰੇਜ਼ ਦਾ ਨਾਂ ਦਿੱਤਾ BJP.
ਦੇਖੋ, ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਇਹ ਤਾਂ ਬਹੁਤ ਸਾਰੇ ਜਾਣਗੇ।
ਪਿਛਲੇ ਦਿਨੀ ਈਡੀ ਵੱਲੋਂ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਉਸ ਤੋਂ ਬਾਅਦ ਲਗਾਤਾਰ ਚਰਚਾ ਜਿਹੜੀ ਉਹ ਜਾਰੀ ਹੈ। ਆਮ ਆਦਮੀ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ ਔਰ BJP Punjab ਦੀ ਅਗਵਾਈ ਦੇ ਵਿੱਚ ਇੱਕ ਵਫਦ ਅੱਜ ਮੁੱਖ ਚੋਣ ਅਧਿਕਾਰੀ ਚੰਡੀਗੜ੍ਹ ਨੂੰ ਮਿਲਿਆ, ਚੰਡੀਗੜ੍ਹ ਦੇ ਵਿੱਚ ਮਿਲਿਆ ਔਰ ਕੀ ਕੁਝ ਉਹਨਾਂ ਦਾ ਕਹਿਣਾ, ਗੱਲਬਾਤ ਕਰਦੇ ਹਾਂ। ਜਾਖੜ ਸਾਹਿਬ, ਕਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਆ? ਤੁਸੀਂ ਦੇਖਿਓ ਵੀ delhi ਦੇ ਵਿੱਚ ਜਿਹੜਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ 'ਚ ਲਿਆ ਈਡੀ ਨੇ, ਪਰ ਫਿਰ ਉਹ ਖਾਸ ਤੌਰ ਦੇ ਉੱਪਰ ਕਹਿ ਰਹੇ ਆ ਵੀ BJP ਦੀਆਂ ਜਿਹੜੀਆਂ ਗਲਤ ਨੀਤੀਆਂ ਕਰਕੇ ਇਤਿਹਾਸ 'ਚ ਪਹਿਲੀ ਵਾਰ ਅਜਿਹਾ ਹੋਇਆ, ਮੁੱਖ ਮੰਤਰੀ ਨੂੰ ਹਿਰਾਸਤ 'ਚ ਲੈ ਲਿਆ ਗਿਆ।
ਪਹਿਲਾਂ ਤਾਂ ਇਹ ਗੱਲ ਕਰ ਲਈਏ ਵੀ ਇਤਿਹਾਸ ਦੀ ਗੱਲ ਕਰੀ ਜਾਂਦੇ ਵੀ ਪਹਿਲੇ ਮੁੱਖ ਮੰਤਰੀ ਪਕੜੇ ਗਏ ਹੈ। ਤੁਸੀਂ ਯਾਦ ਕਰੋ, ਇਹ ਤਾਂ ਹੁਣ ਪਕੜੇ ਗਏ ਪਰਸੋਂ ਕੇਜਰੀਵਾਲ ਸਾਹਿਬ, ਤਾਂ ਕੁਝ ਦਿਨ ਪਹਿਲਾਂ ਫਰਵਰੀ, ਮੇਰੇ ਖਿਆਲ 'ਚ 1 ਫਰਵਰੀ ਦੀ ਗੱਲ ਹੈ। 1 ਫਰਵਰੀ ਨੂੰ ਹੇਮੰਤ ਸੋਰੇਨ ਜਿਹੜੇ ਝਾਰਖੰਡ ਦੇ ਮੁੱਖ ਮੰਤਰੀ, ਉਹ ਵੀ ਪਕੜੇ ਗਏ ਸੀਗੇ। ਉਹ ਵੀ ਇਸੇ ਤਰ੍ਹਾਂ ਕਰਪਸ਼ਨ ਦੇ ਮੁੱਦੇ 'ਚ ਪਕੜੇ ਗਏ ਸੀਗੇ। ਉਹਨਾਂ ਨੇ ਵੀ ਕੋਈ ਸਰਕਾਰੀ ਜਗ੍ਹਾ ਜੁਗਾਂ ਨੱਪ ਵੇਚਣ ਦਾ ਕੋਈ ਇਲਜ਼ਾਮ ਸੀਗਾ। ਪਰ ਘੱਟੋ ਘੱਟ ਚਾਹੇ ਉਹਨਾਂ ਤੇ 100 ਇਲਜ਼ਾਮ ਲੱਗਦੇ ਆ ਹੇਮੰਤ ਸੋਰੇਨ ਜੀ ਤੇ, ਉਹਨਾਂ ਨੇ ਈਡੀ ਦੇ ਆਫੀਸਰਸ ਨੂੰ ਕਿਹਾ ਵੀ ਮੈਂ ਮੁੱਖ ਮੰਤਰੀ ਹਾਂ ਤੇ ਇੱਕ ਮੁੱਖ ਮੰਤਰੀ ਤੋਂ ਗ੍ਰਿਫਤਾਰ ਕਰਨ ਦੇ ਨਾਲ ਇਹਦਾ ਮਾਇਨਾ ਹੈ ਵੀ ਮੁੱਖ ਮੰਤਰੀ ਦੇ ਅਹੁਦੇ ਤੇ ਕਲੰਕ ਲੱਗਦਾ। ਤੁਸੀਂ ਐਂ ਕਰੋ, ਮੇਰੀ ਗ੍ਰਿਫਤਾਰੀ ਪਾਉਣ ਤੋਂ ਪਹਿਲਾਂ ਮੈਨੂੰ ਗਵਰਨਰ ਹਾਊਸ ਲੈ ਕੇ ਚੱਲੋ ਤੇ ਮੈਂ ਅਸਤੀਫਾ ਦੇਵਾਂਗਾ। ਉਹ ਗਏ ਗਵਰਨਰ ਹਾਊਸ, ਈਡੀ ਨਾਲ ਗਈ, ਉਹਨਾਂ ਨੇ ਅਸਤੀਫਾ ਦਿੱਤਾ, ਉਹਦੇ ਬਾਅਦ ਈਡੀ ਨੇ ਗ੍ਰਿਫਤਾਰ ਕਰ ਲਿਆ।
ਆਹ ਕੰਮ ਕੇਜਰੀਵਾਲ ਸਾਹਿਬ ਵੀ ਕਰ ਸਕਦੇ ਸੀਗੇ, ਪਰ ਜਿਹੜੇ ਇਹ ਕੱਟੜ ਇਮਾਨਦਾਰ ਜਾਂ ਕੱਟੜ ਬੇਈਮਾਨ ਪਾਰਟੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਹੈਗੇ ਸਾਹਿਬ, ਇਹ ਦੇਖੋ ਇਹਨਾਂ ਦੀ ਬਹੁਤ ਸਾਰੀਆਂ ਸਿਫਤਾਂ ਕਹਿ ਲਓ ਜਾਂ ਇਹਨਾਂ ਦੇ ਜਿਹੜੇ ਕਾਰਨਾਮੇ ਉਹ ਕਿਸੇ ਤੋਂ ਲੁਕੇ ਨਹੀਂ। ਇੱਕ ਤਾਂ ਹੈ ਵੀ ਕੁਰਸੀ ਵਾਸਤੇ ਕੁਝ ਵੀ ਕਲਾ ਜੰਗ ਮਾਰ ਜਾਣਗੇ। ਸਭ ਤੋਂ ਪਹਿਲਾਂ ਇਹਨਾਂ ਨੇ ਲੱਸੀ ਦਿੱਤੀ ਅੰਨਾ ਹਜ਼ਾਰੇ ਜੀ ਨੂੰ। ਅੰਨਾ ਹਜ਼ਾਰੇ ਦਾ ਨਾਮ ਵੇਚ ਕੇ ਨਹੀਂ ਕੋਈ ਨਹੀਂ ਜਾਣਦਾ ਸੀ ਕੇਜਰੀਵਾਲ ਸਾਹਿਬ ਨੂੰ। ਆਹ ਟੋਟਲ ਕਹਿੰਦਾ ਪ੍ਰੋਡਕਟ ਜਿਹੜੀ ਹੈ ਨਾ, ਆਹ ਅੰਨਾ ਹਜ਼ਾਰੇ ਜੀ ਦੀ ਦੇਣ ਹੈ ਹਿੰਦੁਸਤਾਨ ਦੀ ਰਾਜਨੀਤੀ ਨੂੰ। ਨਹੀਂ ਮਾਤੜੇ ਇਹਨਾਂ ਵਰਗੇ ਪਤਾ ਨਹੀਂ ਕਿੰਨੇ ਇੱਥੇ ਰੁਲਦੇ ਫਿਰਦੇ ਸਭ, ਉਹਨਾਂ ਦੀ ਦੇਣ ਹੈ। ਇੰਡੀਆ ਅਗੇਂਸਟ ਕਰਪਸ਼ਨ ਦਾ ਨਾਮ ਲੈ ਕੇ ਉਹਨਾਂ ਨੇ ਅੱਗੇ ਕਰਤਾ ਵੀ ਆਹ ਮੁੰਡਾ ਹੈ ਜਿਹੜਾ, ਇਹਨੂੰ ਮੌਕਾ ਦਿਓ। ਆਹ ਮੁੰਡੇ ਨੇ ਸਭ ਤੋਂ ਪਹਿਲਾਂ ਤਾਂ ਅੰਨਾ ਹਜ਼ਾਰੇ ਨੂੰ ਧੋਖਾ ਦਿੱਤਾ, ਠੱਗੀ ਕੀਤੀ ਉਹਨਾਂ ਨਾਲ, ਉਹ ਰੋਲਤਾ। ਕੱਲ੍ਹ ਪਹਿਲੀ ਵਾਰੀ 2012 ਦੇ ਬਾਅਦ ਅੰਨਾ ਹਜ਼ਾਰੇ ਜੀ ਪ੍ਰਗਟ ਹੋਏ ਹੈ। ਇਹ ਜਿਹਾ ਠੋਕਿਆ ਇਹਨਾਂ ਨੇ ਅੰਨਾ ਹਜ਼ਾਰੇ ਜੀ, ਲੋਕ ਭੁੱਲ ਗਏ ਵੀ ਅੰਨਾ ਹਜ਼ਾਰੇ ਜੀ ਵੀ ਕਿਤੇ ਹੈ ਹਿੰਦੁਸਤਾਨ 'ਚ ਕਿ ਨਹੀਂ। ਕੱਲ੍ਹ ਵਾਰੀ ਉਹਨਾਂ ਨੇ ਕਿਹਾ ਵੀ ਹੁਣ ਆਜ ਆਇਆ ਊਂਠ ਪਹਾੜ ਤਲੇ, ਹੁਣ ਆਇਆ ਸੂਤ ਆਨੇ ਵਾਲੀ ਥਾਂ। ਉਹਨਾਂ ਨੇ ਕਿਹਾ, ਸੁਨੀਲ ਜਾਖੜ ਨਹੀਂ ਕਹਿ ਰਿਹਾ ਸਾਹਿਬ, ਮੇਰੇ ਵਾਸਤੇ ਤਾਂ ਅਜੇ ਵੀ ਬੜੇ ਸਤਿਕਾਰਯੋਗ ਮੁੱਖ ਮੰਤਰੀ ਹੈ delhi ਦੇ। ਫਿਰ ਇਹਨਾਂ ਨੇ ਧੋਖਾ ਦਿੱਤਾ ਆਪਣੇ ਨਾਲ ਵਾਲੇ ਜਿਹੜੇ ਇਹਨਾਂ ਦੇ, ਚਾਹੇ ਉਹ ਪ੍ਰਸ਼ਾਂਤ ਭੂਸ਼ਣ ਜੀ ਵਕੀਲ ਸਾਹਿਬ ਹੈ, ਇੱਕ ਉਹ ਯੋਗੇਂਦਰ ਯਾਦਵ ਜੀ ਹੈ, ਇੱਕ ਕੁਮਾਰ ਵਿਸ਼ਵਾਸ ਜੀ ਹੈ, ਜੇ ਪਤਾ ਨਹੀਂ ਕਿੰਨੇ ਕੁ ਜਿਹੜੇ ਫਾਊਂਡਰ ਮੈਂਬਰ ਸੀ, ਸਾਰਿਆਂ ਨੂੰ ਠੋਕਿਆ ਇੱਕ ਇੱਕ ਕਰਕੇ ਵੀ ਗਲੀਆਂ ਹੁਣ ਸੁੰਨੀਆਂ। ਜਿਹੜੀ ਪਾਲਿਸੀ ਭਗਵੰਤ ਮਾਨ ਜੀ ਨੇ ਅਪਣਾ ਰੱਖੀ ਹੈ, ਉਹ ਇਹ ਵੀ ਕੋਈ ਨੇੜੇ ਨਾ ਆ ਜੇ ਕੁਰਸੀ ਦੇ ਕਦੇ, ਸਭ ਯੈਸ ਮੈਨ ਉੱਥੇ ਭਰਤੀ ਕਰਤੇ। ਫਿਰ ਇਹਨਾਂ ਨੇ ਧੋਖਾ ਦਿੱਤਾ delhi ਦੀ ਜਨਤਾ ਨੂੰ, ਉਹਦੇ ਬਾਅਦ ਧੋਖਾ ਹੁਣ ਦੇ ਰਹੇ ਹੈ ਪੰਜਾਬ ਦੀ ਜਨਤਾ ਨੂੰ। ਕਿਤੇ ਨਾ ਕਿਤੇ ਤਾਂ ਸਭ ਪਾਪ ਦਾ ਘੜਾ ਜਦੋਂ ਭਰ ਗਿਆ ਤੇ ਮੈਂ ਸਮਝਦਾ ਹੁਣ ਈਡੀ ਨੇ ਆ ਕੇ ਹੁਣ ਜੱਫਾ ਪਾਇਆ ਹੈ। ਤੇ ਇਹ ਕਹਿੰਦੇ ਆ ਵੀ bjp ਦੀ ਨੀਤੀਆਂ ਕਰਕੇ, bjp ਦੀ ਨੀਤੀਆਂ ਕਰਕੇ ਨਹੀਂ ਸਾਹਿਬ, ਆਪ ਦਾ ਜਿਹੜਾ ਲਾਲਚ ਹੈ ਨਾ ਸਭ, ਆਹ ਜਿਹੜਾ ਲੋਭ ਹੈ ਪੈਸੇ ਦਾ, ਉਸ ਚੱਕਰ 'ਚ ਇਹ ਜੇ ਸਾਰੇ ਅਜੇ ਤਾਈਂ ਤਾਂ ਇਹੀ ਆਏ ਹੈ ਤਿੰਨ ਚਾਰ, ਜੇ ਅੱਗੇ ਅੱਗੇ ਦੇਖੀਏ ਹੋਤਾ ਹੈ ਕਿਆ, ਕਿੱਥੇ ਜਾ ਕੇ ਤਾਰ ਜੁੜਨਗੇ। ਤੇ ਜੇ ਇਕੱਲੇ ਈਡੀ ਦਾ ਨਹੀਂ, ਅਜੇ ਤਾਈਂ ਤਾਂ ਮੇਰੇ ਖਿਆਲ ਉਹ ਸੀਬੀਆਈ ਵਾਲੇ ਬਾਹਰ ਉਡੀਕੀ ਜਾਂਦੇ ਵੀ ਆ ਕਦੋਂ 28 ਤਰੀਕ ਆਵੇ, ਆ ਰਿਮਾਂਡ ਖਤਮ ਹੋਵੇ, ਜੇ ਈਡੀ ਹੋਰ ਰਿਮਾਂਡ ਨਹੀਂ ਮੰਗਦੀ ਤਾਂ ਅਸੀਂ ਲੈ ਕੇ ਜਾਈਏ। ਅਜੇ ਤਾਈਂ ਤਾਂ ਬਹੁਤ ਸਾਰੀਆਂ ਪਰਤਾਂ ਖੁੱਲ੍ਹਣਗੀਆਂ, ਜਿਵੇਂ ਛਿਲਕਾ ਪਿਆਜ਼ ਦਾ ਖੋਲ੍ਹੀ ਦਾ ਨਾ, ਅੰਦਰੋਂ ਪਤਾ ਨਹੀਂ ਕੀ ਕੀ ਨਿਕਲਦਾ, ਪਤਾ ਨਹੀਂ ਕੀ ਕੀ ਨਿਕਲਣਾ ਇੱਥੋਂ।
ਜਾਖੜ ਸਾਹਿਬ, 16 ਤੋਂ 17 ਜਿਹੜੇ ਗ੍ਰਿਫਤਾਰ ਕਰ ਲਏ ਹੋਏ ਆ ਪੁਲਿਸ ਨੇ, ਪਹਿਲਾਂ 16 ਨੰਬਰ ਕੇਜਰੀਵਾਲ ਦਾ ਸੀਗਾ, ਲੇਕਿਨ ਜਦੋਂ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਉਸ ਤੋਂ ਪਹਿਲਾਂ delhi ਦੀ ਤਰਜ਼ ਦੱਸੀ ਜਾਂਦੀ ਸੀ ਵੀ delhi ਦੇ ਤਰਜ਼ ਤੇ ਅਸੀਂ ਪੰਜਾਬ 'ਚ ਸਰਕਾਰ ਬਣਾਵਾਂਗੇ। ਫਿਰ ਪੰਜਾਬ ਸਰਕਾਰ ਬਣਨ ਤੋਂ ਬਾਅਦ ਹੁਣ ਹਰਿਆਣੇ ਦੇ ਵਿੱਚ ਪ੍ਰਚਾਰ ਚੱਲਦਾ ਸੀਗਾ ਵੀ ਪੰਜਾਬ ਦੀ ਤਰਜ਼ ਤੇ ਹਰਿਆਣੇ 'ਚ ਸਰਕਾਰ ਬਣਾਵਾਂਗੇ। ਤਾਂ ਹੁਣ ਕਿੱਥੇ ਕੁ ਲੱਗਦਾ ਇਹ ਸਾਰਾ ਮਾਮਲਾ ਉਲਝਦਾ?
ਦੇਖੋ, ਸਰਕਾਰ ਦਾ ਤਾਂ ਮੈਨੂੰ ਪਤਾ ਨਹੀਂ, ਪਰ delhi ਦੀ ਤਰਜ਼ ਦੇ ਉੱਤੇ ਜਿਹੜੀ delhi ਦੀ ਐਕਸਾਈਜ਼ ਪਾਲਿਸੀ ਉਹ ਪੰਜਾਬ ਦੇ ਅੰਦਰ ਲਾਗੂ ਹੋਈ ਹੈ ਸਾਹਿਬ, ਇਹਦੇ ਪੁਖਤਾ ਸਬੂਤ ਹੈ। ਕਿਉਂਕਿ 30 ਮਈ ਨੂੰ delhi ਦੇ ਅੰਦਰ ਉਸ time deputy chief minister Manish Sisodia ji ਦੇ ਘਰੇ ਮੀਟਿੰਗ ਹੋਈ, ਜਿਹਦੇ ਵਿੱਚ ਇਹਨਾਂ ਨੂੰ ਸੰਮਨ ਕੀਤਾ ਗਿਆ, ਸਾਡੇ ਹਰਪਾਲ ਚੀਮਾ ਜੀ ਫਾਈਨਾਂਸ ਮਿਨਿਸਟਰ ਸਾਹਿਬ ਨੂੰ, ਉਹਨਾਂ ਦੇ ਨਾਲ ਉਦੋਂ ਦੇ deputy sorry super chief minister Punjab ਦੇ ਰਾਘਵ ਚੱਢਾ ਜੀ ਵੀ ਉੱਥੇ ਮੌਜੂਦ ਸੀਗੇ, ਤੇ ਨਾਲ ਜਿਹੜਾ ਐਕਸਾਈਜ਼ ਡਿਪਾਰਟਮੈਂਟ ਦੇ ਸਾਡੇ ਕੈਪ ਸਿਨਹਾ ਜੀ ਤੇ ਵਰੁਣ ਰੁਜਮ ਜੀ ਸੀਗੇ। ਉੱਥੇ ਇਹਨਾਂ ਨੂੰ ਕਿਹਾ ਗਿਆ ਵੀ ਆਹ ਜਿਹੜੀ delhi ਪਾਲਿਸੀ ਹੈ, ਜਾ ਕੇ ਉੱਥੇ ਇੰਪਲੀਮੈਂਟ ਕਰੋ। ਤੇ ਉਹਦੇ ਬਨਿਸਬਤ ਹੀ ਇੱਕ ਉੱਥੇ ਸਾਹੂਕਾਰ ਹੈ delhi ਦੇ, ਢੱਲ ਸਾਹਿਬ, ਸਾਰਾ delhi ਵਾਲਾ ਕੰਮ ਉਹਦੇ ਵਿੱਚ ਉਹ ਕਿੰਗ ਪਿੰਨ ਉੱਥੇ ਉਹ ਹੈ। ਵੈਸੇ ਤਾਂ ਈਡੀ ਕਹਿ ਰਹੀ ਹੈ ਵੀ ਕਿੰਗ ਪਿੰਨ ਸਾਰੀ ਸਾਜ਼ਿਸ਼ ਦੇ ਕੇਜਰੀਵਾਲ ਸੀਗੇ, ਪਰ ਉਹ ਦਾਰੂ ਵਾਲੇ ਜਿਹੜਾ ਕੰਮ ਉੱਥੇ ਸੰਭਾਲ ਰਹੇ ਸੀਗੇ ਉਹ ਮਿਸਟਰ ਢੱਲ ਸੀਗੇ। ਬ੍ਰੈਂਡ ਕੋ ਕਰਕੇ ਨਾਮ ਕੰਪਨੀ ਹੈ ਕੋਈ। 22 ਤੋਂ ਪਹਿਲਾਂ, 2022 ਤੋਂ ਪਹਿਲਾਂ ਭਗਵੰਤ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਕੱਟੜ ਬੇਈਮਾਨ ਸਰਕਾਰ ਬਣਨ ਤੋਂ ਪਹਿਲਾਂ ਕਿਸੇ ਨੇ ਉਸ ਮਿਸਟਰ ਢੱਲ ਦਾ ਨਾਂ punjab 'ਚ ਨਾ ਹੀ ਕੋਈ ਜਾਣਦਾ ਸੀ, ਨਾ ਹੀ ਉਹਨਾਂ ਦਾ ਕੋਈ ਵਪਾਰ ਸੀਗਾ। ਅੱਜ ਉਹੀ ਢੱਲ ਸਾਹਿਬ ਜਿਹੜੇ ਜੇਲ੍ਹ 'ਚ ਬੈਠੇ ਆ ਪਿਛਲੇ 1.5 ਸਾਲ ਤੋਂ, ਮਨੀਸ਼ ਸਿਸੋਦੀਆ ਜੀ ਤੋਂ ਪਹਿਲੇ ਦੇ, ਉਹਨਾਂ ਕੋਲ ਅੱਜ punjab ਦੇ ਦਾਰੂ ਦਾ ਜਿਹੜਾ ਵਪਾਰ ਹੈ 40% ਅੱਜ ਮਿਸਟਰ ਢੱਲ ਕੋਲ ਹੈ। ਇਸ ਤੋਂ ਵੱਡਾ ਹੋਰ ਸਬੂਤ ਨੂੰ ਸੁਨੀਲ ਜਾਖੜ ਕੀ ਦੇ ਦੇਵੇ ਸਾਹਿਬ?
ਜੇਲ੍ਹਾਂ ਦੀ ਗੱਲ ਕਰਦੇ ਹੋ,
ਜੇ ਅਜੇ ਵੀ ਚੀਮਾ ਸਾਹਿਬ ਕਹਿੰਦੇ ਹੈ ਵੀ punjab ਦੀ ਪਾਲਿਸੀ ਜਿਹੜੀ ਹੈ ਬੜੀ ਸਹੀ ਹੈ, ਤਾਂ ਸਾਹਿਬ ਮੈਂ ਤਾਂ ਚੀਮਾ ਸਾਹਿਬ ਨੂੰ ਇੱਕ, ਮੈਂ ਤਾਂ ਦੇਖੋ ਮੋਟੇ ਦਿਮਾਗ ਦਾ ਜਟਕੂ ਜਿਹਾ ਬੰਦਾ, ਮੈਂ ਚੀਮਾ ਸਾਹਿਬ ਨੂੰ ਇੱਕ ਜਿਹੜੀ ਗੱਲ ਆ ਵੀ ਹਸਤੀ ਜਿਹੜੇ ਗੱਲਾਂ ਸੁਣੀਆਂ ਖੁੰਡਾਂ ਦੇ ਉੱਤੇ, ਉਹ ਆ ਸੁਣੀਆਂ ਵੀ ਜਿਹੜਾ ਪਿਸ਼ੌਰ ਬੁੱਧੂ ਉਹ ਲਾਹੌਰ ਵੀ ਬੁੱਧੂ। ਤੇ ਜਿਹੜੀ ਪਾਲਿਸੀ ਉੱਥੇ ਕੇਜਰੀਵਾਲ ਸਾਹਿਬ ਦੇ ਭਾਰੀ ਪੈ ਗਈ delhi 'ਚ, ਇੱਥੇ ਵਾਲੀ ਤੁਹਾਨੂੰ ਨਾ ਦੇਣੇ ਪੈਣਗੇ। ਤੇ ਚਲੋ ਮੇਰੀ ਗੱਲ ਨਹੀਂ ਮੰਨਦੇ, ਪਰ ਚੀਮਾ ਸਾਹਿਬ ਜਾ ਕੇ ਆਪਣੇ ਹਲਕੇ ਦੇ ਅੰਦਰ ਸੰਗਰੂਰ ਜਾ ਕੇ, ਭਗਵੰਤ ਮਾਨ ਜੀ ਦਾ ਆਪਣਾ ਹਲਕਾ ਸੰਗਰੂਰ ਪਾਰਲੀਮੈਂਟ ਹਲਕਾ, ਉੱਥੇ ਜਾ ਕੇ ਉਹਨਾਂ 21 ਪਰਿਵਾਰਾਂ ਨੂੰ ਕਹਿ ਦੇਣ ਵੀ ਆਹ ਪਾਲਿਸੀ ਸਾਡੀ ਤਾਂ ਠੀਕ ਹੈ, ਤੁਹਾਡੇ ਜਵਾਕ ਐਵੇਂ ਮਰ ਗਏ। 21 ਬੰਦੇ ਇਹਨਾਂ ਦੀ ਗਲਤ ਨੀਤੀਆਂ, ਆ ਠੱਗੀਆਂ, ਆ ਦਾਰੂ ਵਾਲੇ ਜਿਹੜੇ ਹੈਗੇ ਲੀਕਰ ਬੈਰਨਸ, ਇਹਨਾਂ ਨਾਲ ਰਲ ਕੇ ਮਾਲ ਖਿੱਚੀ ਜਾਂਦੇ ਹੈ, ਨਕਲੀ ਸ਼ਰਾਬ ਵੇਚੀ ਜਾਂਦੇ ਆ। 21 ਬੰਦੇ ਜਿਹੜੇ ਮਰੇ ਆ ਸਾਹਿਬ, ਉਹਦਾ ਜਾ ਕੇ ਹਿਸਾਬ ਚੀਮਾ ਸਾਹਿਬ ਦੇ ਦੇਣ ਉਹਨਾਂ ਦੇ ਘਰੇ, ਕਹਿ ਦੇਣ ਵੀ ਸੁਨੀਲ ਝੂਠ ਬੋਲਦਾ ਨਹੀਂ ਜੀ, ਇਸ ਤਾਂ ਤੁਹਾਨੂੰ ਸਹੀ ਦਾਰੂ ਨਹੀਂ ਮਾਰੇ। ਅੰਤ ਕਰ ਰੱਖਿਆ ਸਾਹਿਬ। ਆਪਣੇ ਆਪ ਨੂੰ ਵਾਰਸ ਦੱਸਦੇ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ। ਅੱਜ ਸ਼ਹੀਦੀ ਦਿਹਾੜਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਦਾ, ਰਾਜਗੁਰੂ ਸਾਹਿਬ ਦਾ। ਅੱਜ ਤਾਂ ਸ਼ਰਮ ਕਰੋ। ਮੈਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਅਜਾ ਵੀ ਕਹਿ ਕੇ ਆਇਆ ਵੀ ਬੰਦ ਕਰਾਓ ਇਹਨਾਂ ਤੋਂ ਨਾਰਾ, ਇਹਨਾਂ ਨੂੰ ਬੈਨ ਕਰੋ ਵੀ ਆਮ ਆਦਮੀ ਪਾਰਟੀ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾ ਕੇ ਸ਼ਹੀਦ ਭਗਤ ਸਿੰਘ ਦਾ ਨਾਮ ਬਦਨਾਮ ਨਾ ਕਰ। ਪਰ ਅਸੀਂ ਲੋਕਾਂ ਕੋਲ ਜਾਵਾਂਗੇ।
ਜੇਲ੍ਹਾਂ ਦੀ ਗੱਲ ਹੋ ਰਹੀ ਸੀ, ਜੇਲ੍ਹਾਂ ਦੇ ਵਿੱਚ ਉਹ ਵੀ ਦੱਸ ਰਹੇ ਵੀ ਅਰਵਿੰਦ ਕੇਜਰੀਵਾਲ ਕਹਿੰਦੇ ਵੀ ਜੇਲ੍ਹ ਦੇ ਵਿੱਚੋਂ ਮੈਂ ਸਰਕਾਰ ਚਲਾਊਂਗਾ delhi ਦੇ ਵਿੱਚ।
ਦੇਖੋ, ਤਿਹਾੜ ਜੇਲ੍ਹ 'ਚ ਤਾਂ ਮੇਰੇ ਖਿਆਲ 'ਚ ਚੱਲ ਨਹੀਂ ਸਕਦੀ, ਪਰ ਉਹ ਉਹਨਾਂ ਦਾ ਮੇਰੇ ਖਿਆਲ 'ਚ ਇਸ਼ਾਰਾ ਕਰ ਰਹੇ ਸੀ punjab ਦੀ ਜੇਲ੍ਹਾਂ 'ਚ ਬੈਠ ਕੇ ਚਲਾਊਂਗਾ, ਕਿਉਂਕਿ ਉੱਥੋਂ ਬੁਲਾ ਕੇ ਇਹਨਾਂ ਨੂੰ ਰਿਮਾਂਡ 'ਤੇ ਲੈ ਕੇ ਆਇਆ ਜਾ ਸਕਦਾ, ਕਿਉਂਕਿ ਪਾਲਿਸੀ ਤਾਂ ਉਹਦੀ ਕੋਕ ਹੋ ਰਹੀ ਹੈ ਨਾ ਜੀ, ਜਿਹੜੀ delhi ਪਾਲਿਸੀ ਜੀ ਉਹਦੇ ਵਿੱਚ ਪਕੜੇ ਗਏ ਹੈ, ਉਹਦਾ ਜਿਹੜਾ ਇਫੈਕਟ ਹੈ punjab 'ਚ ਪੈ ਰਿਹਾ, ਉਹੀ ਲੁੱਟ ਇੱਥੇ, ਉਹੀ ਲੋਕ ਇਹਨਾਂ ਨੇ ਬੁਲਾ ਕੇ ਚੀਮਾ ਸਾਹਿਬ ਨੂੰ ਇੰਪਲੀਮੈਂਟ ਕਰਵਾਈ ਤੇ ਇਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ, ਉਹਨਾਂ ਦੇ ਡਿਪਟੀ ਚੀਫ ਮਿਨਿਸਟਰ ਰਹੇ ਸਿਸੋਦੀਆ ਜੀ ਤੇ ਵਿਜੇਂਦਰ ਜੀ, ਰਾਘਵ ਚੱਢਾ ਜੀ ਤਾਂ ਚਲੋ ਚਲੇ ਗਏ, ਉਹ ਤਾਂ ਬਾਹਰ ਸੈਰ ਸਪਾਟਾ ਵਿਜੇ ਮਾਲਿਆ ਬਣ ਕੇ ਨਿਕਲ ਗਏ ਟਾਈਮ ਸਿਰ ਹੀ, ਕਿਵੇਂ ਪਤਾ ਲੱਗਿਆ ਸੀ ਵੀ ਆ ਰਹੀ ਹੈ ਈਡੀ ਤੇ ਟਾਈਮ ਨਾਲ ਨਿਕਲ ਗਏ, ਸਿਆਣੇ ਵਗੇ। ਤੇ ਇਹਨਾਂ ਨੂੰ ਇੱਥੇ ਲਿਆ ਕੇ ਚਾਹੇ ਰੋਪੜ ਵਾਲੀ ਜੇਲ੍ਹ 'ਚ ਰੱਖ ਲੈਣ, ਚਾਹੇ ਬਠਿੰਡੇ ਵਾਲੀ 'ਚ ਰੱਖ ਲੈਣ, ਕਿਸੇ ਵੀ, ਚਾਹੇ ਫਰੀਦਕੋਟ ਵਾਲੀ ਜਿਹੜੀ ਸੁਪਰ ਕਹਿੰਦੇ ਨੇ ਮਾਡਰਨ ਜੇਲ੍ਹ ਬਣੀ ਹੈ ਉੱਥੇ ਰੱਖ ਲੈਣ। ਕਿਉਂਕਿ ਇਕੱਲਾ ਪੰਜਾਬ ਇੱਕ ਇਹੋ ਜਿਹਾ ਸੂਬਾ ਸਾਹਿਬ ਜਿੱਥੇ ਜੇਲ੍ਹਾਂ ਦੇ ਅੰਦਰ ਵੀਡੀਓ ਕਾਨਫਰੈਂਸਿੰਗ ਗੈਂਗਸਟਰਸ ਨੂੰ ਮਿਲਦੀ ਹੈ। ਗੈਂਗਸਟਰਸ ਪੰਜਾਬ ਦੀ ਜੇਲ੍ਹਾਂ 'ਚ ਬੈਠ ਕੇ ਫਿਰੌਤੀਆਂ ਦਾ ਕੰਮ ਚਲਾ ਰਹੇ ਹੈ। ਗੈਂਗਸਟਰ ਪੰਜਾਬ ਦੀ ਜੇਲ੍ਹਾਂ 'ਚ ਬੈਠ ਕੇ ਨਸ਼ਾ ਵੇਚ ਰਹੇ ਹੈ, ਸਮੈਕ ਵੇਚ ਰਹੇ ਹੈ, ਹਰੇਕ ਕੰਮ, ਫਿਰੌਤੀਆਂ ਲੈ ਰਹੇ ਹੈ, ਦਾਰੂ ਦਾ ਕੰਮ ਚੱਲ ਰਿਹਾ ਉੱਥੋਂ। ਜੇ ਆਹ ਸਾਰੇ ਕੰਮ ਪੰਜਾਬ ਦੀ ਜੇਲ੍ਹਾਂ 'ਚ ਕਰਵਾ ਰਹੇ ਹੈ ਤਾਂ ਇਹਨਾਂ ਦੀ ਆਪ ਦੀ ਪਾਰਟੀ ਹੈ ਜੀ, ਕੱਟੜ ਇਮਾਨਦਾਰ ਜਾਂ ਕੱਟੜ ਬੇਈਮਾਨ ਪਾਰਟੀ ਦੇ ਮੁੱਖ ਮੰਤਰੀ ਇੱਥੇ ਬਹਿਣ, ਨਾਲ ਤਾਂ ਕੈਬਨਿਟ ਮੀਟਿੰਗ ਇੱਥੇ ਹੋ ਜੂਗੀ। 7 ਮਿਨਿਸਟਰ ਹੈ, 70 ਐਮਐਲਏਆਂ ਦੇ ਵਿੱਚ ਜਿਹੜੇ ਹੈ 10% 7, ਉਹਨਾਂ ਨੂੰ 7 ਮਿਨਿਸਟਰ ਮਿਲਦੇ ਆ ਸ਼ਾਇਦ ਉੱਥੇ। ਤੇ ਉਹ 7 ਮਿਨਿਸਟਰਾਂ 'ਚੋਂ 3 ਤਾਂ ਹੈਗੇ, ਇੱਕ ਅੱਧਾ ਕੋ ਹੋਰ ਈਡੀ ਨੇ ਵਲੇਟ ਲੈਣਾ, ਉਹਨਾਂ ਨੂੰ ਬੁਲਾ ਲਓ, ਇੱਥੇ ਕੈਬਨਿਟ ਮੀਟਿੰਗ ਵੀ ਹੋ ਜੂਗੀ। ਤੇ ਪੂਰੇ ਹਿੰਦੁਸਤਾਨ ਦੀ ਸਰਕਾਰ ਵੀਡੀਓ ਕਾਨਫਰੈਂਸਿੰਗ ਨਾਲ ਚੱਲਦੀ ਰਹੀ ਹੈ ਕਰੋਨਾ ਦੇ ਸਮੇਂ, ਇੱਥੇ ਬੈਠ ਕੇ ਚਲਾ ਲੈਣਗੇ। ਭਗਵੰਤ ਮਾਨ ਜੀ ਦਾ ਅਹਿਸਾਨ ਵੀ ਉਤਰ ਜੂਗਾ ਵੀ ਕੇਜਰੀਵਾਲ ਸਾਹਿਬ ਤੁਸੀਂ ਮੈਨੂੰ ਪੰਜਾਬ ਸੰਭਾਲਿਆ, ਲਓ ਮੈਂ ਤੁਹਾਡਾ ਜਿੰਨਾ 1.5-2 ਸਾਲ ਜੇ ਮੈਨੂੰ ਲੱਗਦਾ, ਕਿਉਂਕਿ 1.5-1.5 ਸਾਲ ਤਾਂ ਉਹਨਾਂ ਨੂੰ ਵੀ ਹੋ ਗਿਆ, ਆਪਣੇ ਕੀ ਨਾਮ ਸਿਸੋਦੀਆ ਸਾਹਿਬ ਨੂੰ, ਵਿਜੇਂਦਰ ਜੀ ਤਾਂ ਉਸ ਤੋਂ ਵੀ ਜ਼ਿਆਦਾ ਸਮਾਂ ਤੇ ਬੈਠੇ, ਟਾਈਮ ਤਾਂ ਲੱਗੂਗਾ ਜੀ। ਤੇ ਇਸ ਕਰਕੇ ਇੱਥੇ ਬੁਲਾ ਲੈਣ ਤੇ ਇੱਥੋਂ ਚਲਾਉਣ ਸਰਕਾਰ, ਨਹੀਂ ਅਦਰਵਾਈਜ਼ ਸਾਹਿਬ ਆਹ ਤਾਂ ਦੇਖੋ ਗੱਲ ਹੈ। ਪਰ ਮੈਨੂੰ ਲੱਗਦਾ ਹੈ ਵੀ ਆਹ ਜਿਹੜੀ ਚੀਫ ਮਿਨਿਸਟਰੀ ਹੈ ਥੋੜ੍ਹੇ ਦਿਨ ਹੀ ਚੱਲੂਗੀ, ਕਿਉਂਕਿ ਮੈਂ ਹਾਵ ਭਾਵ ਦੇਖ ਰਿਹਾ ਸੀਗਾ ਉਹਨਾਂ ਦੇ ਘਰੋਂ ਕੇਜਰੀਵਾਲ ਸਾਹਿਬ ਦੇ, ਉਹਨਾਂ ਦੀ ਜਿਹੜੀ ਹੋਈ ਹੈ ਪ੍ਰੈਸ ਕਾਨਫਰੰਸ, ਜਿੱਥੇ ਬੈਠ ਕੇ ਕੀਤੀ ਹੈ, ਜਿਸ ਕੁਰਸੀ 'ਚ ਬੈਠ ਕੇ ਕੀਤੀ ਹੈ, ਮਗਰ ਉਸੇ ਤਰ੍ਹਾਂ ਝੰਡੇ ਝੁੰਡੇ ਲਾ ਕੇ ਜਦੋਂ ਕੀਤੀ ਹੈ, ਮੈਨੂੰ ਲੱਗਦਾ ਹੈ ਵੀ delhi ਦੇ ਵਿੱਚ ਵੀ ਰਾਬੜੀ ਦੇਵੀ ਪ੍ਰਕਰਨ ਫੇਰ ਹੋਣ ਜਾ ਰਿਹਾ ਤੇ ਘਰੋਂ ਹੁਣ ਚਲਾਣਗੇ, ਕਿਉਂਕਿ ਕੇਜਰੀਵਾਲ ਸਾਹਿਬ ਇਹਨਾਂ ਤੇ ਕਿਸੇ ਤੇ ਯਕੀਨ ਨਹੀਂ ਕਰਦੇ, ਚਾਹੇ ਉਹ ਭਗਵੰਤ ਮਾਨ ਜੀ ਹੈ, ਚਾਹੇ ਰਾਘਵ ਚੱਢਾ ਜੀ ਹੈ, ਚਾਹੇ ਪਾਠਕ ਜੀ ਹੈ, ਜਿਸ ਕਰਕੇ ਇਹਨਾਂ ਨੇ ਉਹ ਰਗੜੇ ਪਹਿਲਾਂ ਵਾਲੇ ਕੀ ਨਾਮ ਪ੍ਰਸ਼ਾਂਤ ਭੂਸ਼ਣ ਜੀ ਤੇ ਯੋਗਿੰਦਰ ਯਾਦਵ, ਕਿਸੇ ਤੇ ਯਕੀਨ ਨਹੀਂ ਵੀ ਇਹ ਸਾਰੇ ਤੇਰੇ ਵਾਲੀ ਕੁਰਸੀ ਦੇ ਮਗਰ ਤੁਰੇ ਫਿਰਦੇ ਆ। ਤੇ ਇਸ ਕਰਕੇ ਉਹਨਾਂ ਨੇ ਕਿਸੇ ਹੋਰ ਨੂੰ ਕੁਰਸੀ ਦੇ ਨੇੜੇ ਨਹੀਂ ਲੱਗਣ ਦੇਣਾ, ਘਰੇ ਹੀ ਰੱਖਣਗੇ ਕੰਮ ਸਾਰਾ। ਤੇ ਉਹਦਾ ਇੰਤਜ਼ਾਮ ਆਉਣ ਵਾਲੇ ਦਿਨਾਂ 'ਚ ਪੰਜਾਬ ਜਾਂ ਹਿੰਦੁਸਤਾਨ ਨੂੰ ਆਹ ਦਿਨ ਵੀ ਦੇਖਣੇ ਪੈਣਗੇ।
ਮੁੱਖ ਮੰਤਰੀ ਨੇ ਨਵਾਂ ਨਾਂ ਦਿੱਤਾ BJP ਨੂੰ, ਕਹਿੰਦੇ ਵੀ ਨਵੇਂ ਅੰਗਰੇਜ਼ ਆ ਗਏ ਜਿਨ੍ਹਾਂ ਕੇਜਰੀਵਾਲ ਨੂੰ ਹਿਰਾਸਤ 'ਚ ਲਿਆ।
ਬਿਲਕੁਲ ਸਾਹਿਬ, ਆਹ ਤਾਂ ਮੈਂ ਕਹਿ ਰਿਹਾ ਵੀ ਮੈਂ ਤਾਂ ਕਹਿੰਦਾ ਇਹਨਾਂ ਤੋਂ ਆਹ ਨਾਰਾ ਇਹਨਾਂ ਤੋਂ ਵਾਪਸ ਲੈਣਾ ਚਾਹੀਦਾ ਵੀ ਇਹਨਾਂ ਕੋਲ ਆ ਜਿਹੜੇ ਕੱਟਰ ਜਿਹੜੇ ਹੈਗੇ ਨਾ ਬੇਈਮਾਨ ਕਹਿ ਲਓ ਜਾਂ ਕੱਟਰ ਜਿਹੜੇ ਆਪਣਾ ਆਪ ਇਮਾਨਦਾਰ ਕਹਿੰਦੇ ਆ, ਇਹ ਲੋਕਾਂ ਨੂੰ ਇਨਕਲਾਬ ਜ਼ਿੰਦਾਬਾਦ ਨਾਰਾ ਲਾ ਕੇ ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਨੂੰ ਬਦਨਾਮ ਕਰਨ ਦੇ ਉੱਤੇ ਇਹਨਾਂ ਦੇ ਸੈਕਰੀਲੇਜ ਦਾ ਕੇਸ ਬਣਨਾ ਚਾਹੀਦਾ। ਜਿਵੇਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੇਸ ਬਣਦਾ, ਓਨਾ ਹੀ ਕੇਸ ਇਹਨਾਂ 'ਤੇ ਬਣਨਾ ਚਾਹੀਦਾ। ਇਲੈਕਸ਼ਨ ਕਮਿਸ਼ਨ ਨੂੰ ਕਿਹਾ ਤਾਂ ਮੈਂ ਆ ਵੀ ਹੈ, ਪਰ ਅਸੀਂ ਹੁਣ ਇਲੈਕਸ਼ਨ ਦੇ ਦੌਰਾਨ ਲੋਕਾਂ ਕੋਲ ਜਾਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਬੰਦ ਕਰਾਓ ਇਹਨਾਂ ਨੂੰ, ਆਹ ਠੱਗੀਆਂ ਤੁਸੀਂ ਸ਼ਹੀਦ ਭਗਤ ਸਿੰਘ ਦੇ ਹੌਸਲਿਆਂ ਨੂੰ, ਉਹਨਾਂ ਦੀ ਸੋਚ ਨੂੰ ਸਹੀ ਪਹਿਰਾ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਉਦੋਂ ਹੀ ਹੋਊਗੀ ਜਦੋਂ ਆਪਾਂ ਇਹ ਜਿਹੇ ਬਹਿਰੂਪੀਆਂ ਤੋਂ ਬਚੀਏ।
ਦਿੱਲੀ ਦੇ ਵਿੱਚ ਉਹਨਾਂ ਨੇ ਕਿਹਾ ਵੀ BJP ਵਾਲੇ ਜਿਹੜੇ ਨਵੇਂ ਅੰਗਰੇਜ਼ ਨੇ, ਜਿਨ੍ਹਾਂ ਨੇ ਕੇਜਰੀਵਾਲ ਨੂੰ ਹਿਰਾਸਤ 'ਚ ਲਿਆ, ਨਵੇਂ ਅੰਗਰੇਜ਼ ਦਾ ਨਾਂ ਦਿੱਤਾ BJP.
ਦੇਖੋ, ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਇਹ ਤਾਂ ਬਹੁਤ ਸਾਰੇ ਜਾਣਗੇ। ਇੱਥੇ ਤਾਂ ਇਹਦੀ ਆਂਚ ਦਿੱਲੀ, ਇੱਥੇ punjab 'ਚ ਵੀ ਆਣੇ, ਉਦੋਂ ਦੇਖਦੇ ਆ ਕੀ ਕਹਿੰਦੇ ਆ ਕਿ ਨਹੀਂ ਕਹਿੰਦੇ ਆ। ਅੱਜ ਮੈਂ ਵੀ ਬੇਨਤੀ ਕਰਕੇ ਆਇਆ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਜਾਂਚ ਕਰਵਾਓ ਇਸ ਤੋਂ ਪਹਿਲਾਂ ਕਿ ਚਾਹੇ ਭਗਵੰਤ ਮਾਨ ਜੀ ਤਾਂ ਜਸ਼ਨ ਮਨਾ ਰਹੇ ਸੀ ਕੇਜਰੀਵਾਲ ਸਾਹਿਬ ਦੇ ਪਕੜੇ ਜਾਣ ਦਾ ਉਸ ਦਿਨ ਰਾਤ ਨੂੰ, ਤੁਸੀਂ ਕਿਸੇ ਚੈਨਲ 'ਤੇ ਨਹੀਂ ਦੇਖਿਆ ਹੋਣਾ 7 ਵਜੇ ਦੇ ਬਾਅਦ। ਸਵੇਰੇ ਤਾਂ ਛੱਲੇ ਗਾ ਰਹੇ ਸੀਗੇ ਤੇ ਸ਼ਾਮ ਨੂੰ ਜਦੋਂ ਉਹਦੇ ਬਾਅਦ ਘਰੇ ਪ੍ਰਾਈਵੇਟ ਜਸ਼ਨ ਮਨਾਇਆ ਜਾ ਰਿਹਾ ਸੀ, ਚੀਮਾ ਸਾਹਿਬ ਤੇ ਬਾਕੀ ਜਿਹੜੇ ਸੀਗੇ ਸੁਪਰ ਚੀਫ ਮਿਨਿਸਟਰ, ਉਹਨਾਂ ਦੀ ਕੋਠੀਆਂ ਦੇ ਅੰਦਰ ਕਾਗਜ਼ਾਂ ਫਾਈਲਾਂ ਸਾੜੇ ਜਾ ਰਹੇ ਸੀ ਵੀ ਕਿਤੇ ਸੂਤ ਨਾ ਆ ਜੇ ਕੰਮ। ਪਰ ਕਾਨੂੰਨ ਹੈ, ਪਹੁੰਚ ਹੀ ਜਾਂਦਾ ਕਿਸੇ ਨਾ ਕਿਸੇ।
ਲੋਕ ਸਭਾ ਇਲੈਕਸ਼ਨ ਆ ਗਿਆ ਤਾਂ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ BJP ਵੱਲੋਂ ਬਣਾਈ ਜਾ ਰਹੀ ਹੈ? ਸੀਟਾਂ ਦੀ ਗੱਲ ਲੈ ਲਈਏ, 13-0 ਜਿਹੜੇ ਹੈਗੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ, ਕਾਂਗਰਸੀ ਵੀ ਕਹਿੰਦੇ ਨੇ, BJP ਦੀ ਕੀ ਸਟ੍ਰੈਟਜੀ ਇਸ ਨੂੰ ਲੈ ਕੇ?
ਦੇਖੋ, ਪਹਿਲਾਂ ਇਹਨਾਂ ਕੇਜਰੀਵਾਲ ਸਾਹਿਬ ਨੂੰ ਤਾਂ ਸੰਭਾਲ ਲੈਣ ਸਾਹਿਬ, ਜਾ ਕੇ ਇਹਨਾਂ ਨੂੰ ਲੈ ਆਉਣ ਇੱਥੋਂ ਕਿਵੇਂ 13 ਸੀਟਾਂ ਦਾ ਫੈਸਲਾ ਕੌਣ ਨੂੰ ਕੀ ਮਿਲਦੀਆਂ ਕਿ ਨਹੀਂ ਮਿਲਦੀਆਂ ਪੰਜਾਬ ਦੇ ਲੋਕ ਕਰਨਗੇ। ਪਰ ਜਿਹੜੀਆਂ ਹਰਕਤਾਂ ਤੁਸੀਂ ਇਹ ਲੋਕ ਕਰ ਰਹੇ ਹੈ, ਜਿਸ ਤਰ੍ਹਾਂ ਦੀਆਂ ਖੇਡਾਂ ਖੇਡ ਰਹੇ ਹੈ, ਇਹ congress ਦੇ ਲੀਡਰਾਂ ਨੂੰ ਦਬਾ ਸਕਦੇ ਹੈ, ਦਾਬੇ ਮਾਰ ਕੇ, ਉਹਨਾਂ ਦੇ ਖਾਤੇ ਫਰੋਲ ਕੇ, ਪਰ ਪੰਜਾਬ ਦੇ ਲੋਕਾਂ ਨੇ ਆਪਣੀ ਜਿਹੜੀ ਆਵਾਜ਼ ਹੈ ਉਹ ਰੱਖਣੀ ਹੈ। ਤੇ ਮੈਨੂੰ ਲੱਗਦਾ ਹੈ ਵੀ ਕੇਜਰੀਵਾਲ ਸਾਹਿਬ ਦੀਆਂ ਤੇ ਇੱਥੇ ਵਾਲੀਆਂ ਕਰਤੂਤਾਂ ਨੂੰ ਦੇਖ ਕੇ ਤੇ ਜਿਹੜਾ ਜੋ ਕੁਛ ਅੱਜ ਵਾਪਰ ਰਿਹਾ ਸੰਗਰੂਰ ਦੇ ਅੰਦਰ, ਉਹਨੂੰ ਦੇਖਦੇ ਲੋਕ ਇਹਨਾਂ ਨੂੰ ਐਤਕੀ ਸਬਕ ਸਿਖਾਉਣਗੇ।
ਸਰ, ਅਕਾਲੀ ਦਲ ਦੇ ਨਾਲ BJP ਦੇ ਗੱਠਜੋੜ ਦੀਆਂ ਚਰਚਾਵਾਂ ਲਗਾਤਾਰ ਜਾਰੀ ਹੈ, ਹੁਣ ਤੱਕ ਕੋਈ ਨਤੀਜਾ ਨਿਕਲ ਕੇ ਨਹੀਂ ਆਇਆ। ਤੁਹਾਡੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਹਾਲਾਤ ਨੇ ਹੁਣ, ਗੱਠਜੋੜ ਹੋਣ ਵਾਲਾ ਹੈ ਜਾਂ ਹਾਲੇ ਸਮਾਂ ਲੱਗਣਾ?
ਦੇਖੋ, ਹਿੰਦੁਸਤਾਨ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ 2 ਦਿਨ ਪਹਿਲਾਂ ਕਿਹਾ ਸੀਗਾ ਵੀ ਸਾਡੀ ਗੱਲਬਾਤ ਚੱਲ ਰਹੀ ਹੈ, 2-3 ਦਿਨਾਂ 'ਚ, 2-4 ਦਿਨਾਂ 'ਚ ਇਹਦਾ ਨਤੀਜਾ ਸਾਹਮਣੇ ਜੋ ਵੀ ਹੈ ਹਾਲਾਤ ਸਪਸ਼ਟ ਹੋਣਗੇ। ਸੋ ਮੈਂ ਸਮਝਦਾ ਉਹਦੇ ਬਾਅਦ ਹੁਣ ਕਹਿਣ ਨੂੰ ਕੋਈ ਗੱਲ ਰਹਿ ਨਹੀਂ ਜਾਂਦੀ, ਇੱਕ ਅੱਧਾ ਦਿਨ ਵੇਟ ਕਰਕੇ ਪਤਾ ਲੱਗ ਜੂਗਾ ਜੋ ਸਥਿਤੀ ਕੀ ਸਪਸ਼ਟ ਹੋ ਰਹੀ ਹੈ।
ਜੇਕਰ ਗੱਠਜੋੜ ਹੁੰਦਾ ਹੈ ਤਾਂ BJP ਨੂੰ ਬਲ ਕਿੰਨਾ ਕੁ ਮਿਲਦਾ ਹੈ ਇਹਦੇ ਨਾਲ?
ਦੇਖੋ, ਹੁੰਦਾ ਨਹੀਂ ਹੁੰਦਾ ਇਹਨਾਂ ਗੱਲਾਂ ਤੇ ਅੱਜ ਦੇ ਦਿਨ ਜਦ ਤੱਕ ਸਥਿਤੀ ਸਪਸ਼ਟ ਨਹੀਂ ਹੋ ਜਾਂਦੀ। ਇੱਕ ਉਹ ਵੈਸੇ ਤਾਂ ਆਈ ਨਾ 1 ਤੇ 1 11 ਹੁੰਦੇ, ਪਰ ਉਹ ਆਪਣੀ ਥਾਂ ਤਿਆਰੀ ਕਰ ਰਹੇ, BJP ਆਪਣੀ ਤਿਆਰੀ ਕਰ ਰਹੀ ਹੈ। ਜੋ ਫੈਸਲਾ ਹੁੰਦਾ ਹੈ ਨਹੀਂ ਹੁੰਦਾ, ਦੋਨੋਂ ਪਾਰਟੀਆਂ ਆਪਣੇ ਆਪ 'ਚ ਇਲੈਕਸ਼ਨ ਲੜਨ 'ਚ ਸਕਸ਼ਮ ਹੈਗੀਆਂ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਖਾਸ ਗੱਲਬਾਤ ਕੀਤੀ ਹੈ Dainik Savera ਨਾਲ ਪੰਜਾਬ ਦੇ BJP ਪ੍ਰਧਾਨ ਸੁਨੀਲ ਜਾਖੜ ਹੋਰਾਂ ਨੇ ਔਰ ਤਮਾਮ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਹੋਈ ਹੈ। ਅੱਜ ਇੱਕ ਵਫਦ ਜਿਹੜਾ ਉਹ ਮੁੱਖ ਚੋਣ ਅਧਿਕਾਰੀ ਨੂੰ ਮਿਲਿਆ ਔਰ ਖਾਸ ਜਿਹੜੀਆਂ ਡਿਮਾਂਡਸ ਰੱਖੀਆਂ ਵੀ ਪੰਜਾਬ ਦੇ ਵਿੱਚ ਵੀ ਜਿਹੜੀ ਨੀਤੀ ਹੈ ਉਹ ਦਿੱਲੀ ਦੀ ਤਰਜ਼ ਦੇ ਉੱਤੇ ਬਣੀ ਹੋਈ ਹੈ, ਐਕਸਾਈਜ਼ ਪਾਲਿਸੀ, ਤਾਂ ਉਸ ਦੇ ਉੱਪਰ ਵੀ ਨਿਗਾਹ ਰੱਖੀ ਜਾਵੇ ਔਰ ਜਿਸ ਤਰੀਕੇ ਦੇ ਹਾਲਾਤ ਬਣਦੇ ਆ ਔਰ ਚੈਕਿੰਗ ਜਿਹੜੀ ਹੈ ਉਹ ਲਗਾਤਾਰ ਜਾਰੀ ਰੱਖੀ ਜਾਵੇ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।